ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਸੁਖਬੀਰ ਸਿੰਘ ਬਾਦਲ ਔਰ ਦੂਜੇ ਪਾਸੇ Bikram Singh Majithia, ਇਹਨਾਂ ਨੇ ਦਾਅਵਾ ਕੀਤਾ, ਯਾਨੀ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ। ਇੱਕ ਪ੍ਰੈਸ ਕਾਨਫਰੰਸ ਕਰਦੇ ਨੇ ਸੁਖਬੀਰ ਸਿੰਘ ਬਾਦਲ ਔਰ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦੇ ਨੇ, ਕਹਿੰਦੇ Bikram Singh Majithia ਬਿਲਕੁਲ ਸੱਚਾ ਹੈ ਤੇ ਉਹਦੇ ਉੱਤੇ ਕੋਈ ਦੋਸ਼ ਹੈ ਜਿਹੜੇ ਉਹ ਸਾਬਤ ਨਹੀਂ ਹੋ ਪਾਉਣਗੇ। ਪਰ ਹੁਣ ਤੁਹਾਡੇ ਸਾਹਮਣੇ ਦੋਸ਼ ਵੀ ਲੱਗਦੇ ਦਿਖਾਵਾਂਗੇ ਔਰ ਦੂਜੇ ਪਾਸੇ ਜਿਹੜੇ ਪੰਜਾਬ ਦੇ ਪਿੰਡਾਂ ਦੇ ਲੋਕ ਨੇ ਜਾਂ ਪੂਰੇ ਪੰਜਾਬ ਦੇ ਕਹਿ ਲਓ, ਉਹ ਲੋਕ ਕੀ ਕਹਿ ਰਹੇ ਆ Bikram Singh Majithia ਨੂੰ, ਇਹ ਵੀ ਤੁਹਾਡੇ ਸਾਹਮਣੇ ਹੀ ਸੁਣਾਉਣ ਜਾ ਰਹੇ ਹਾਂ। ਪੰਜਾਬ ਦੇ ਲੋਕਾਂ ਦਾ ਕਹਿਣਾ ਕਿ Bikram Singh Majithia ਨੂੰ ਫਾਂਸੀ ਹੋਣੀ ਚਾਹੀਦੀ ਹੈ। ਹੋਣੀ ਕਿਉਂ ਚਾਹੀਦੀ ਹੈ, ਇਹ ਵੀ ਇੱਕ ਸਵਾਲ ਹੈ, ਕਿਉਂਕਿ ਬਹੁਤ ਸਾਰੇ ਕਤਲਾਂ ਦੇ ਦੋਸ਼ ਲੱਗ ਚੁੱਕੇ ਨੇ Bikram Singh Majithia ਦੇ ਉੱਤੇ। ਔਰ ਇਸ ਖਬਰ ਦੇ ਨਾਲ ਪੂਰੇ ਪੰਜਾਬ ਦੇ ਵਿੱਚ ਜਿੰਨੇ ਵੀ ਅਕਾਲੀ ਦਲ ਦੇ ਵਰਕਰ ਨੇ, ਉਹ ਇਸ ਖਬਰ ਨੂੰ ਧਿਆਨ ਦੇ ਨਾਲ ਸੁਣਨ ਕਿ ਤੁਹਾਡੇ ਲੀਡਰ ਦੇ ਉੱਤੇ ਕਤਲਾਂ ਦੇ ਦੋਸ਼ ਲੱਗ ਚੁੱਕੇ ਨੇ। ਪੰਜਾਬ ਦੇ ਬੱਚੇ ਬੱਚੇ ਨੇ ਗਵਾਹੀ ਭਰ ਦਿੱਤੀ ਹੈ, ਕਹਿੰਦੇ Bikram Singh Majithia ਨੂੰ ਫਾਂਸੀ ਹੋਣੀ ਚਾਹੀਦੀ ਹੈ। ਆ ਜਿਹੜੀ ਹਰਸਿਮਰਤ ਕੌਰ ਬਹੁਤ ਵੱਡਾ ਦਾਅਵਾ ਕਰਦੀ ਸੀ, ਮੇਰੇ ਭਰਾ ਦਾ ਕੋਈ ਦੋਸ਼ ਨਹੀਂ ਹੈਗਾ, ਸੂਈ ਦੇ ਨਖਾਰੇ ਜਿੰਨਾ ਕਹਿੰਦੀ ਚਿੱਟੇ ਹੀ ਲੱਭ ਦਿਓ। ਤੇ ਹੁਣ ਲੋਕ ਕੀ ਕਹਿਣਗੇ, ਸੁਣਿਓ ਜਰਾ ਧਿਆਨ ਦੇ ਨਾਲ, ਕਿਉਂਕਿ ਜਿਹੜੇ ਦੋਸ਼ ਨੇ ਉਹ ਦਰਅਸਲ ਦੇ ਵਿੱਚ ਚਿੱਟੇ ਦੇ ਹੀ ਲੱਗ ਰਹੇ ਨੇ ਕਿ ਇਹ ਤਸਕਰੀ ਕਰਵਾਉਂਦਾ ਸੀ, ਸਾਡੇ ਮੁੰਡੇ ਮਾਰੇ ਗਏ ਨੇ, ਬਹੁਤ ਸਾਰੇ ਵੱਡੇ ਪੱਧਰ ਦੇ ਉੱਤੇ ਕਤਲ ਹੋਏ ਸਾਡੇ ਪਿੰਡ ਦੇ ਵਿੱਚ। ਅਲੱਗ-ਅਲੱਗ ਪਿੰਡਾਂ ਦੇ ਲੋਕਾਂ ਦੇ ਅੱਜ ਤੁਹਾਨੂੰ ਬਿਆਨ ਸੁਣਾਉਂਗਾ ਤੇ ਤੁਹਾਨੂੰ ਪਤਾ ਲੱਗੇ ਕਿ ਮਜੀਠੀਏ ਦੀ ਕਰਤੂਤ ਕੀ ਹੈ, ਕਿਉਂਕਿ ਮਜੀਠੀਏ ਨੂੰ ਪੂਰਾ ਪੰਜਾਬ ਜਾਣਦਾ। ਕਹਿੰਦੇ ਵੀ ਇਹ ਚਿੱਟੇ ਦੀ ਤਸਕਰੀ ਕਰਦਾ ਸੀ, ਪੰਜਾਹ ਪੰਜਾਹ ਹਜ਼ਾਰ ਬੰਦਾ ਇਹਦੇ ਥੱਲੇ ਕੰਮ ਕਰਦਾ ਸੀ। ਪਹਿਲਾਂ ਮੈਂ ਤੁਹਾਨੂੰ ਪਿੰਡਾਂ ਦੇ ਲੋਕਾਂ ਦੇ ਬਿਆਨ ਸੁਣਾਉਂਗਾ ਕਿ ਆਖਰ ਪੰਜਾਬ ਦੇ ਲੋਕ ਕਹਿ ਕੀ ਰਹੇ ਨੇ। ਉਸ ਤੋਂ ਬਾਅਦ ਜਗਦੀਸ਼ ਸਿੰਘ ਭੋਲਾ, ਜਿਹਨੂੰ ਸੁਖਬੀਰ ਸਿੰਘ ਬਾਦਲ ਕਹਿੰਦਾ ਸਾਡੇ ਰਾਜ ਦੇ ਵਿੱਚ ਅਸੀਂ ਫੜਾਇਆ ਸੀ, ਉਸ ਬੰਦੇ ਦੀ ਭੁੱਕੀਆਂ ਵਾਲੀਆਂ ਗੱਡੀਆਂ ਦੇ ਪਿੱਛੇ ਜਦੋਂ ਭੁੱਕੀ ਜਾਂਦੀ ਸੀ ਭਰ ਭਰ ਟਰੱਕਾਂ ਦੇ ਵਿੱਚ, ਅੱਗੇ ਸਰਕਾਰੀ ਗੱਡੀਆਂ ਕਿਵੇਂ ਲੱਗੀਆਂ ਹੁੰਦੀਆਂ ਸੀ, ਇਹ ਵੀ ਤੁਹਾਨੂੰ ਅੱਜ ਸੁਣਾਉਣ ਜਾ ਰਹੇ ਹਾਂ। Bikram Singh Majithia ਦੇ ਉੱਤੇ ਬਹੁਤ ਵੱਡਾ ਖੁਲਾਸਾ ਕਰਨ ਜਾ ਰਹੇ ਹਾਂ, ਕਿਉਂਕਿ ਭੁੱਕੀ ਦੀਆਂ ਗੱਡੀਆਂ ਜਦੋਂ ਜਗਦੀਸ਼ ਸਿੰਘ ਭੋਲੇ ਦੀਆਂ ਜਾਂਦੀਆਂ ਸੀ, ਉਦੋਂ Bikram Singh Majithia ਦੀ ਖੁਦ ਦੀ ਗੱਡੀ ਅੱਗੇ ਲੱਗੀ ਹੁੰਦੀ ਸੀ। ਤਾਂ ਹੁਣ ਪੰਜਾਬ ਦੇ ਲੋਕ ਕੀ ਕਹਿ ਰਹੇ ਨੇ, ਫਾਂਸੀ ਦੀ ਮੰਗ ਕਰ ਰਹੇ ਨੇ Bikram Singh Majithia ਦੀ, ਸੁਣੋ।
ਇਹ ਮੈਂ ਦੇਖਣਾ ਜੀ, ਪਤਾ ਹੀ ਹੈ ਸਭ ਨੂੰ ਪਤਾ ਕੌਣ ਭੁੱਲਿਆ ਹੋਇਆ, ਇਹਨੇ ਕੀ ਕੁਛ ਕੀਤਾ। ਨਤੀਜੇ ਤਾਂ ਉਹਦੇ ਭੁਗਤਣੇ ਪੈਣੇ ਆ। ਲੱਖਾਂ ਮੁੰਡਾ ਮਾਰਤਾ ਇਹਨੇ, ਲੱਖਾਂ ਮੁੰਡਾ ਪੰਜਾਬ ਦਾ ਭੁਗਤਣੇ ਪੈਣੇ ਆ। ਚਾਹੀਦਾ ਤਾਂ ਫਾਹੇ ਦੇਣਾ ਚਾਹੀਦਾ, ਚੌਂਕ 'ਚ ਖੜਾ ਕੇ ਇਹਦੇ ਗੋਲੀਆਂ ਮਾਰੋ, ਇਹੋ ਜਿਹੇ ਪਾਪੀ ਆ।
ਚਿੱਟਾ ਲਿਆਉਣ ਵਾਲੇ ਇਹੀ ਪਾਰਟੀਆਂ ਨੇ ਦੋਏ, ਕਾਂਗਰਸ ਤੇ ਅਕਾਲੀ ਦਲ। ਮਾਵਾਂ ਦੇ ਕਿੰਨੇ ਪੁੱਤ ਮਰਵਾਤੇ ਇਹਨਾਂ ਨੇ। ਸਾਡੇ ਤਾਂ ਆਪ ਬੱਚੇ ਮਰੇ, ਖੁਦ ਮੇਰਾ ਮੁੰਡਾ ਮਰਿਆ ਚਿੱਟਾ ਖਾ ਕੇ। ਵੀ ਇਹਨਾਂ ਦੀ ਦੇਣ ਹੀ ਹੈ। ਏਦਾਂ ਕਹਿੰਦਾ ਵਧੀਆ ਗਾ, ਜਿੰਨੇ ਹੈਗੇ ਵੱਡੇ ਵੱਡੇ ਸਭ ਫੜੇ ਜਾਣ।
ਬੇੜਾ ਗਰਕ ਕਰਤਾ ਸਿੱਖ ਕੌਮ ਦਾ, ਪੰਜਾਬ ਦਾ, ਜਿੰਨਾ ਨੁਕਸਾਨ ਇਹਨੇ ਕਰਤਾ। ਔਰੰਗਜ਼ੇਬ ਨੇ ਨਹੀਂ ਕੀਤਾ, ਔਰੰਗਜ਼ੇਬ ਦੱਸ ਕੇ ਆਉਂਦਾ ਸੀਗਾ, ਇਹਦਾ ਜੜਾ ਹੁੰਦਾ ਦਾਤੀ ਪਾਈ ਸਿੱਖਾਂ ਦੇ ਬੱਚਿਆਂ ਨੂੰ, ਇੰਨਾ ਨੁਕਸਾਨ ਕਰ ਗਿਆ ਪੰਜਾਬ ਦਾ। ਛੱਡਿਆ ਨੀ ਜਾਵੇ ਇਹਨਾਂ ਨੂੰ, ਇਹਨੂੰ ਫਾਹੇ ਦੇਣਾ ਚਾਹੀਦਾ।
ਦੇਖੋ ਜੀ, ਜਿਹੜੇ ਜਿਹੜੇ ਵੱਡੇ ਵੱਡੇ ਮਗਰਮੱਛ ਨੇ, ਅਕਾਲੀ ਦਲ ਤੇ ਕਾਂਗਰਸ, ਇਹਨਾਂ ਦੀ ਪੂਰੀ ਗੱਠਜੋੜ ਆ।
ਚਿੱਟਾ ਹੀ ਨਹੀਂ ਸਰਕਾਰਾਂ ਵੇਲੇ ਆਇਆ ਕੋਈ ਚਿੱਟਾ ਜੀ ਨਵਾਂ ਤਾਂ ਨਹੀਂ, ਭਗਵੰਤ ਦੀ ਸਰਕਾਰ 'ਚ ਆਇਆ ਨਹੀਂ। ਚਿੱਟਾ ਲਿਆਉਣ ਵਾਲੇ ਇਹ ਆ, ਵੇਚਣ ਵਾਲੇ ਇਹ ਆ, ਵੱਡੇ ਸਮਗਲਰ ਇਹ ਨੇ। ਇਹਨਾਂ ਦੀ ਪੂਰੀ ਨੱਥ ਪੈਣੀ ਚਾਹੀਦੀ ਆ।
ਮਜੀਠੀਆ ਤਾਂ ਦੇਖੋ ਜੀ, ਇਹ 'ਚ ਫੜਿਆ ਤਾਂ ਵਧੀਆ, ਉਹਨੂੰ ਫਾਹੇ ਲਾਉਣ। ਹੁਣ ਜੇ ਹੁਣ ਫੜਿਆ ਵਾ ਉਹਨੂੰ ਕੋਈ ਕਰਨਾ, ਫੇਰ ਛੱਡਤਾ, ਕੀ ਫਾਇਦਾ ਉਹਦਾ? ਪਹਿਲੀ ਵਾਰ ਫੜਿਆ ਸੀਗਾ, ਫੇਰ ਛੱਡਤਾ। ਨਸ਼ਾ ਤਾਂ ਉਹ ਵੇਚਦਾ, ਉਹਦਾ ਉਹਦਾ ਹੈਗਾ ਹੱਥ ਵਿੱਚ।
ਲਿਆਂਦਾ ਇਹਨਾਂ ਨੇ ਕਰਿਆ, ਇਹਨਾਂ ਨੇ ਗੌਰਮੈਂਟ ਫੜ ਲਈ, ਹੁਣ ਨਾਅਰੇਬਾਜ਼ੀ ਕਰਦੇ ਆ, ਵਿਰੋਧ ਗੌਰਮੈਂਟ ਦੇ ਵਿਰੁੱਧ ਹੋਏ ਫਿਰਦੇ ਆ।
ਹੁਣ ਵਿਚਾਰਾ ਭੋਲਾ ਜਿਹਨੇ ਕਰਿਆ ਕੰਮ, ਉਹ ਤਾਂ ਬੈਠਾ ਜੇਲ੍ਹ 'ਚ। ਇਹਦੀ ਗੱਡੀ ਮੂਹਰੇ ਆਉਂਦੀ ਹੁੰਦੀ ਸੀ, ਉਹਦੀ ਮਗਰ ਆਉਂਦੀ ਹੁੰਦੀ ਸੀ। ਸਰਕਾਰੀ ਗੱਡੀਆਂ 'ਚ ਮਾਲ ਆਉਂਦਾ ਸੀ। ਹੁਣ ਜਿਹੜੇ ਵੇਚਦੇ ਆ ਉਹ ਸਰੇਆਮ ਕਹਿੰਦੇ।
ਤਾਂ ਸੁਣ ਲਿਆ ਪੰਜਾਬ ਵਾਲਿਓ, ਭੋਲੇ ਜਗਦੀਸ਼ ਦੀ ਕਹਿੰਦਾ ਗੱਡੀ ਪਿੱਛੇ ਆਉਂਦੀ ਹੁੰਦੀ ਤੇ ਸੁਖਬੀਰ ਸਿੰਘ ਬਾਦਲ ਔਰ ਦੂਜੇ ਪਾਸੇ ਉਹਨਾਂ ਦਾ ਮਜੀਠੀਆ, ਇਹਨਾਂ ਦੀਆਂ ਗੱਡੀਆਂ ਮੂਹਰੇ ਆਉਂਦੀਆਂ ਸੀ। ਬਹੁਤ ਵੱਡੇ ਪੱਧਰ ਦੇ ਉੱਤੇ ਇਹਨਾਂ ਨੇ ਪੰਜਾਬ ਦੇ ਅੰਦਰ ਬਹੁਤ ਵੱਡੇ ਪੱਧਰ ਦੇ ਉੱਤੇ ਲੋਕ ਵੀ ਮਾਰੇ ਨੇ ਔਰ ਚਿੱਟੇ ਦੀ ਤਸਕਰੀ ਕੀਤੀ ਹੈ। ਜੇਕਰ ਕੋਈ ਅਫਸਰ ਕਹਿੰਦੇ ਬੋਲਦਾ ਉਹਨਾਂ ਦੇ ਖਿਲਾਫ, ਯਾਨੀ ਆਵਾਜ਼ ਚੱਕਦਾ, ਤਾਂ ਸਿੱਧਮ ਸਿੱਧੀ ਸੁਖਬੀਰ ਸਿੰਘ ਬਾਦਲ ਉਹਨੂੰ ਧਮਕੀ ਦਿੰਦੇ ਨੇ, ਧਮਕੀ। ਬੀਤੇ ਦਿਨੀ ਇੱਕ ਪ੍ਰੈਸ ਕਾਨਫਰੰਸ ਹੁੰਦੀ ਹੈ ਸੁਖਬੀਰ ਸਿੰਘ ਬਾਦਲ ਦੀ, ਉਹਦੇ ਵਿੱਚ ਸਮੇਤ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਔਰ ਦੂਜੇ ਪਾਸੇ ਸਾਬਕਾ ਡੀਜੀਪੀ ਪੰਜਾਬ ਦੇ ਔਰ ਪੂਰੇ ਪ੍ਰਸ਼ਾਸਨ ਨੂੰ ਧਮਕੀ ਦਿੱਤੀ ਜਾਂਦੀ ਹੈ। ਕਹਿੰਦਾ ਸਾਡੇ ਖਿਲਾਫ ਅੱਜ ਜੇ ਕੋਈ ਤੁਸੀਂ ਕਾਰਵਾਈ ਕਰੋਗੇ ਸਾਡੇ ਪਰਿਵਾਰ ਦੇ ਖਿਲਾਫ, ਤੇ ਅਸੀਂ ਕਹਿੰਦਾ ਤੁਹਾਨੂੰ ਵੇਖ ਲਾਂਗੇ ਸਾਡੀ ਸਰਕਾਰ ਵੇਲੇ। ਪਰ ਮੈਂ ਦੱਸਣਾ ਚਾਹੁੰਦਾ ਇਹਨਾਂ ਬਾਦਲਾਂ ਨੂੰ ਕਿ ਤੁਹਾਡੀ ਨਾ ਤਾਂ ਕਦੇ ਸਰਕਾਰ ਆਉਣੀ ਹੈ ਔਰ ਇਸ ਦਾ ਤੁਸੀਂ ਵਰਕਾ ਹੀ ਪਾੜ ਦਿਓ। ਪੰਜਾਬ ਦੇ ਅੰਦਰ ਜਿਹੜੀ ਬੋਲਬਾਲਾ ਪੰਜਾਬ ਦੇ ਲੋਕਾਂ ਦਾ ਸੁਣਾਇਆ ਤੁਹਾਨੂੰ ਮੈਂ, ਇਹ ਪੰਜਾਬ ਦੇ ਲੋਕਾਂ ਦਾ ਕਹਿਣਾ, ਕਹਿੰਦੇ Bikram Singh Majithia, ਸੁਖਬੀਰ ਸਿੰਘ ਬਾਦਲ, ਇਹਨਾਂ ਦਾ ਵੱਡਾ ਬਾਦਲ ਸਾਰੇ ਨਸ਼ੇ ਦੇ ਤਸਕਰ ਸੀ, ਐਸ ਕਰਕੇ ਇਹਨਾਂ ਨੇ ਪੈਂਤੀ ਸੌ ਕਿੱਲਾ ਜ਼ਮੀਨ ਦਾ ਬਣਾਇਆ। ਤੁਸੀਂ ਇਹ ਦੇਖੋ ਇਹਨਾਂ ਦਾ ਬੱਚਾ ਬੱਚਾ ਕਿੱਡਾ ਤੇਜ਼ ਹੈ। ਉਧਰੋਂ ਹਰਸਿਮਰਤ ਕੌਰ ਬਾਦਲ ਕਹਿੰਦੀ ਹੈ, ਕਹਿੰਦੀ ਪੰਜਾਬ ਦੇ ਮੁੱਖ ਮੰਤਰੀ ਦੀ ਸਾਡੇ ਸਾਹਮਣੇ ਕੀ ਬਿਸਾਤ ਹੈ ਯਾਰ। ਤੇ ਮੈਂ ਹੁਣ ਆਮ ਲੋਕਾਂ ਨੂੰ ਪੁੱਛਣਾ ਚਾਹੁੰਦਾ ਕਿ ਜਦੋਂ ਉਹ ਮੁੱਖ ਮੰਤਰੀ ਤੋਂ ਨਹੀਂ ਡਰਦੇ, ਫਿਰ ਜੇਕਰ ਉਹਨਾਂ ਦੀ ਸਰਕਾਰ ਆਉਂਦੀ ਹੈ ਤੁਹਾਡਾ ਕੀ ਬਣੂ ਯਾਰ? ਜਿਹਨੂੰ ਮਰਜ਼ੀ ਮਾਰ ਦੇਣ, ਪਤਾ ਨਹੀਂ ਕਿੰਨੇ ਕੁ ਅਫਸਰ ਮਰਵਾਏ ਇਹਨਾਂ ਨੇ। ਬਹੁਤ ਸਾਰੇ ਸਿਆਣੇ ਲੋਕਾਂ ਤੋਂ ਅਸੀਂ ਵੀ ਗੱਲਾਂ ਸੁਣਦੇ ਰਹੇ ਕਿ ਪ੍ਰਕਾਸ਼ ਸਿੰਘ ਬਾਦਲ ਨੇ ਬਹੁਤ ਸਾਰੇ ਅਫਸਰ, ਜਿਹੜਾ ਕੋਈ ਅਫਸਰ ਉਹਦੀ ਗੱਲ ਨਹੀਂ ਮੰਨਦਾ ਸੀ, ਉਹਨੂੰ ਕਹਿੰਦੇ ਗੱਡੀ ਚੜਾ ਦਿੰਦਾ ਸੀ। ਇਹ ਪੁਰਾਣੇ ਲੋਕਾਂ ਤੋਂ ਅਸੀਂ ਵੀ ਸੁਣੀ ਹੈ। ਉਹੀ ਪੁੱਤ ਪੋਤੇ ਇਹਨਾਂ ਦੇ ਬੋਲੀ ਬੋਲ ਰਹੇ ਨੇ, ਇਹਨਾਂ ਦੀਆਂ ਨੂੰਹਾਂ ਬੋਲ ਰਹੀਆਂ ਨੇ, ਜਿਵੇਂ ਕਿ ਹੁਣ ਸੁਖਬੀਰ ਸਿੰਘ ਬਾਦਲ ਸਿੱਧੇ ਤੌਰ ਤੇ ਧਮਕੀ। ਫਿਰ ਤੁਸੀਂ ਇੱਕ ਗੱਲ ਵੇਖੋ, ਨੋਟ ਕਰਨ ਵਾਲੀ ਗੱਲ ਹੈ ਇਹ, ਇਹ ਬਹੁਤ ਸਾਰੀਆਂ ਖਬਰਾਂ 'ਚ ਵੀ ਚੱਲ ਰਹੀ ਹੈ ਗੱਲ। ਕਹਿੰਦੇ Bikram Singh Majithia ਐਂ ਕਰਕੇ ਐਂ ਕਰਦਾ ਸੀ ਅਫਸਰਾਂ ਦੇ ਸਾਹਮਣੇ, ਇਹ ਧਮਕੀ ਦਿੰਦਾ ਸੀ ਔਰ ਅਫਸਰਸ਼ਾਹੀ ਜਿਹੜੀ ਦਿਖਾਉਂਦਾ ਸੀ, ਉਹ ਸਾਰੀ ਹੈਂਕੜੀ ਨਿਕਲ ਚੁੱਕੀ ਹੈ। ਦਰਅਸਲ ਦੇ ਵਿੱਚ ਕਹਿੰਦੇ ਚੂਹੇ, ਕੱਲ੍ਹ ਵਾਲੀ ਵੀਡੀਓ ਦੇ ਵਿੱਚ ਮੈਂ ਪ੍ਰੂਫ ਵੀ ਦਿਖਾਏ ਇਸ ਗੱਲ ਦੇ, ਕਹਿੰਦੇ Bikram Singh Majithia ਦੇ ਪਜਾਮੇ ਦੇ ਵਿੱਚ ਚੂਹੇ ਛੱਡੇ ਗਏ ਨੇ। ਫੇਰ ਪੰਜਾਬ ਦੇ ਲੋਕ ਕਹਿੰਦੇ ਮਗਰਮੱਛ ਨਹੀਂ ਫੜਦੀ ਸਰਕਾਰ, ਐਦੂੰ ਵੱਡੇ ਮਗਰਮੱਛ ਕਿੱਥੋਂ ਮਿਲਣਗੇ ਯਾਰ। ਸੋ ਪੰਜਾਬ ਦੇ ਲੋਕਾਂ ਨੂੰ ਸਮਝਣਾ ਚਾਹੀਦਾ ਕਿ ਜਿਹੜੇ ਬਾਦਲ ਪਰਿਵਾਰ ਨੇ ਤੁਹਾਡਾ ਪੱਚੀ ਸਾਲ ਤੱਕ ਲਹੂ ਪੀਤਾ, ਅੱਜ ਜੇਕਰ ਤੁਸੀਂ ਪੰਜਾਬ ਦੀ ਸਰਕਾਰ ਦੇ ਹੱਕ ਦੇ ਵਿੱਚ ਜਾਂ ਸਾਡੇ ਉਹਨਾਂ ਨੌਜਵਾਨਾਂ ਦੇ ਹੱਕ ਦੇ ਵਿੱਚ ਖੜਦੇ ਹੋ ਜਿਹੜੇ ਲੱਖਾ ਸਿੰਘ ਸਿਧਾਣਾ ਵਰਗੇ ਨੇ, ਅਸੀਂ ਸਰਕਾਰ ਨੂੰ ਵੀ ਕਹਿਣਾ ਚਾਹੁੰਦੇ ਹਾਂ ਕਿ ਜਿਹੜੇ ਲੋਕ ਸਾਡੇ ਪੰਜਾਬ ਪੱਖੀ ਗੱਲਾਂ ਕਰਦੇ ਆ, ਪੰਜਾਬ ਪ੍ਰਤੀ ਮੁੱਦਿਆਂ ਤੇ ਕੰਮ ਕਰਦੇ ਨੇ, ਸਾਡੇ ਲੋਕਾਂ ਦੀ ਆਵਾਜ਼ ਬਣ ਕੇ ਅੱਗੇ ਆਉਂਦੇ ਨੇ, ਉਹਨਾਂ ਲੋਕਾਂ ਦੇ ਉੱਤੇ ਜਿਹੜਾ ਪੁਲਿਸ ਨੇ ਤਸ਼ੱਦਦ ਢਾਇਆ ਲੱਖਾ ਸਿੰਘ ਸਿਧਾਣਾ ਤੇ, ਇਹ ਵੀ ਬੰਦ ਹੋਣਾ ਚਾਹੀਦਾ। ਕਿਉਂਕਿ ਨਹੀਂ ਪੰਜਾਬ ਦੇ ਮੁੱਖ ਮੰਤਰੀ ਨੂੰ ਵੀ ਸੋਚਣਾ ਚਾਹੀਦਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਤੁਹਾਡਾ ਵੀ ਬਿਸਤਰਾ ਗੋਲ ਹੋਣਾ। ਇਹ ਵਕਤ ਨਹੀਂ ਲੱਗਦਾ ਜਦੋਂ ਐਡੇ ਐਡੇ ਰਾਜ ਘਰਾਣੇ ਵਾਲੇ ਰੋਕ ਨਹੀਂ ਰਹੇ ਬਾਦਲ ਕੇ, ਫਿਰ ਤੁਸੀਂ ਤਾਂ ਪਹਿਲੀ ਵਾਰ ਦੇ ਸ਼ਿਕਾਰ ਹੋਏ ਆ, ਯਾਨੀ ਸਰਕਾਰ ਦੇ ਵਿੱਚ ਆਏ ਹੋ, ਤੇ ਤੁਹਾਡਾ ਇੱਥੇ ਕੀ ਵੱਟੀ ਦਾ ਮੁੱਖ ਮੰਤਰੀ ਸਾਹਿਬ। ਇਹ ਤੁਹਾਨੂੰ ਸੋਚਣਾ ਚਾਹੀਦਾ ਕਿ ਜਿਹੜੇ ਨੌਜਵਾਨ ਸਾਡੇ ਪੰਜਾਬ ਪ੍ਰਤੀ ਤੁਰਦੇ ਨੇ, ਉਹਨਾਂ ਦਾ ਤੁਹਾਨੂੰ ਸਾਥ ਦੇਣ ਦੀ ਬਜਾਏ ਤੁਹਾਡੀ ਪੁਲਿਸ ਉਹਦੇ ਉੱਤੇ ਤਸ਼ੱਦਦ ਕਰ ਰਹੀ ਹੈ। ਤੇ ਉਹਨਾਂ ਬੰਨਿਓ ਤੇਰਾਂ ਤਰੀਕ ਦੀ ਕਾਲ ਦਿੱਤੀ ਗਈ ਆ ਪੂਰੇ ਪੰਜਾਬ ਦੇ ਅੰਦਰ ਕਿ ਭਾਈ ਉਸ ਦਿਨ ਐਲਾਨ ਹੋਊਗਾ ਵੀ ਇਕੱਠੇ ਕਿੱਥੇ ਹੋਣਾ, ਕੀ ਪੰਜਾਬ ਦੀ ਪੁਲਿਸ ਦੇ ਵਿਰੁੱਧ ਮੁਹਿੰਮ ਵਿੱਢਣੀ ਹੈ, ਕਿਉਂਕਿ ਪੰਜਾਬ ਦੀ ਪੁਲਿਸ ਸ਼ਰੇਆਮ ਐਨਕਾਊਂਟਰ ਕਰ ਰਹੀ ਹੈ। ਇਸ ਕਰਕੇ ਇਹਨਾਂ ਗੱਲਾਂ ਦੇ ਉੱਤੇ ਪੂਰੇ ਪੰਜਾਬ ਦੇ ਲੋਕਾਂ ਨੂੰ ਪਹਿਰਾ ਦੇਣਾ ਚਾਹੀਦਾ। ਕੱਲਾ ਮਜੀਠੀਏ ਵੱਲ ਵੀ ਨਾ ਦੇਖੋ ਯਾਰ, ਪੰਜਾਬ ਦੇ ਬਹੁਤ ਸਾਰੇ ਹੋਰ ਮੁੱਦੇ ਵੀ ਨੇ। ਤਾਂ ਠੀਕ ਆ, ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜਰੂਰ ਕਰ ਲੈਣਾ ਜੀ। ਧੰਨਵਾਦ।